ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, 28 ਗਾਵਾਂ ਵਿਕਾਊ, 28 ਗਾਵਾਂ ਵਿਕਾਊ ਵੀਰੇ। HF Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ 28 ਗਾਵਾਂ ਵਿਕਾਊ। ਹਾਂਜੀ ਵੀਰੇ, ਮੇਰਾ ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਜੀ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਵੀਰੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਹੈਗਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕੰਟੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਤੇ ਬਾਕੀ ਜਿਹੜਾ ਵੀਰ ਮੈਨੂੰ ਹੈਲੋ ਦਾ ਮੈਸੇਜ ਕਰੂਗਾ WhatsApp ਤੇ, ਉਹਨੂੰ ਮੇਰੀ ਜਿਹੜੀ ਵੀਰੇ ਲੋਕੇਸ਼ਨ ਹੈਗੀ ਉਹ ਆਟੋਮੈਟਿਕ ਆ ਜੂਗੀ। ਉਹ ਜਿਹੜਾ ਵੀਰ ਵਿਚਾਲੇ ਨਾਲ ਟੱਚ ਕਰੂ ਵੀਰੇ, ਉਹ ਸਾਡੀ ਲੋਕੇਸ਼ਨ ਅੱਧੇ ਮਿੰਟ ਬਾਅਦ ਖੁੱਲ ਜੂਗੀ। ਉਹ ਤੁਹਾਨੂੰ ਸਿੱਧੀ ਫਾਰਮ ਤੇ ਲੈ ਕੇ ਆਊਗੀ ਵੀਰੇ, ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਸਿੱਧੀ ਸਾਡੀ ਫਾਰਮ ਤੇ ਲੋਕੇਸ਼ਨ ਲੈ ਕੇ ਆਊਗੀ। ਜਿਹੜੀ ਵੀਰੇ ਆਪਣੇ ਕੋਲ 28 ਗਾਵਾਂ ਵਿਕਾਊ ਆ ਸਾਰੀਆਂ ਨਸਲ ਦੀਆਂ, ਇਹਦੇ ਵਿੱਚ ਵੀਰੇ 9 ਨਗ ਬਿਲਕੁਲ ਕੱਲੀ ਜਰਸੀ ਦੇ ਹੈਗੇ ਆ, ਜਿਹੜੀ ਪੰਜਾਬ ਵਾਲੀ ਵੱਡੀ ਜਰਸੀ ਹੁੰਦੀ ਆ। ਤੇ ਤਕਰੀਬਨ ਵੀਰੇ ਇਹਦੇ ਵਿੱਚ 6-7 ਨਗ ਵੀਰ ਜੀ ਤਾਜ਼ੇ ਸੂਏ ਸਵਾਏ ਹੈਗੇ ਆ, 6-7 ਨਗ ਤਾਜ਼ੇ ਸੂਏ ਸਵਾਏ ਹੈਗੇ ਆ। ਹਾਂਜੀ, ਜਿਹੜੀ ਵੀਰੇ ਆਪਾਂ ਵੀਡੀਓ ਬਣਾਉਣੀ, ਤਰੀਕ ਨੋਟ ਕਰ ਲਓ, 28 ਤਰੀਕ, 28 ਤਰੀਕ ਪੰਜਵਾਂ ਮਹੀਨਾ 2024 ਵੀਰੇ, ਸ਼ਾਮੀ ਤਕਰੀਬਨ ਨੂੰ 6:30 ਵਜੇ ਵੀਡੀਓ ਬਣਾਉਣ ਦਾ ਸਮਾਂ ਹੈਗਾ ਵੀਰੇ। ਜਿਹੜੇ ਵੀਰ ਨੇੜੇ ਹੈਗੇ ਉਹ ਅੱਜ ਆ ਸਕਦੇ ਆ। ਬਾਕੀ ਵੀਰੇ ਕੱਲ ਨੂੰ 29 ਤਰੀਕ ਨੂੰ, 29 ਤਰੀਕ ਪੰਜਵੇਂ ਮਹੀਨੇ ਨੂੰ ਜਿਹੜਾ ਵੀਰ ਮਰਜੀ ਵੀਰੇ ਸ਼ਾਮ ਤੱਕ ਆ ਜੇ, ਆਪਾਂ ਫਾਰਮ ਤੇ ਹੋਵਾਂਗੇ। ਸ਼ਾਮ ਤੱਕ ਜਿਹੜਾ ਵੀਰ ਮਰਜੀ ਆ ਜੇ, ਫਾਰਮ ਤੇ ਹੋਵਾਂਗੇ, ਕਿਉਂਕਿ ਵੀਰੇ ਆਪਾਂ ਹੁਣ ਲਾਟ ਤਾਂ ਇਕੱਠੇ ਕੱਢਦੇ ਨਹੀਂ ਅੱਗੇ ਵਾਂਗੂ, ਕਿਉਂਕਿ ਪੰਜਾਬ ਸਰਕਾਰ ਦੀਆਂ ਵੀਰੇ ਮੰਡੀਆਂ ਬੰਦ ਹੈਗੀਆਂ। ਉਦੋਂ ਬਾਅਦ ਚੋਂ ਆਉਣਾਗਾ ਸਾਨੂੰ ਵੀਰ ਨੇ ਕਿਤੋਂ ਵੀ ਆਉਣਾ ਵੀਰੇ, ਵੀਰ ਖਾਲੀ ਮੁੜਦਾ, ਸਾਨੂੰ ਫੋਨ ਲਾ ਕੇ ਆਉਣਾ। ਕੱਲ ਨੂੰ 29 ਤਰੀਕ ਨੂੰ ਜਿਹੜਾ ਵੀਰ ਮਰਜੀ ਆ ਜੇ, ਸ਼ਾਮ ਤੱਕ ਵੀਰੇ ਫਾਰਮ ਤੇ ਹੋਵਾਂਗੇ। ਹਾਂਜੀ, ਆਜੋ, ਇੱਕ ਨੰਬਰ ਤੋਂ ਚਲਾਉਣੇ ਆ। ਸਾਡਾ ਵੀਰੇ ਐਡਰੈਸ ਨੋਟ ਕਰ ਲਓ ਵੀਰ ਜੀ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਆਪਣਾ ਵੱਡਾ Chhiniwal Kalan ਵੀਰੇ, ਜਿਹੜਾ ਤੁਹਾਨੂੰ ਦੱਸਿਆ ਹੀ ਹੈਗਾ। ਤਕਰੀਬਨ ਵੀਰੇ ਕੱਲ ਨੂੰ ਜਾਣੀ ਦੀ ਆਪਾਂ ਜਿਹੜਾ ਵੀਰ ਮਰਜੀ ਆ ਜੇ, ਸ਼ਾਮ ਤੱਕ ਵੀਰੇ ਆਪਾਂ ਨਗ ਵੇਚਾਂਗੇ। ਜਿਹੜਾ ਆਪਣਾ ਵੀਰੇ ਇਹ ਲਾਟ ਹੈਗਾ, ਇਹਦੇ ਵਿੱਚ ਕੁੱਲ ਵੀਰੇ 28 ਕੁ ਨਗ ਹੋਣਗੇ। ਜਿਹੜਾ ਰੇਟ ਹੋਊਗਾ ਆਪਣਾ ਵੀਰੇ 50,000 ਤੋਂ ਸ਼ੁਰੂ ਹੋ ਕੇ ਉੱਪਰ ਨੂੰ ਜਾਂਦਾ ਜਾਂਦਾ ਐਂਡ ਵਾਲਾ ਰੇਟ ਵੀਰੇ 90,000 ਤੱਕ ਹੋਊਗਾ। ਜਿਆਦੇ ਸੌਦੇ 60 ਤੋਂ 80,000 ਦੇ ਵਿੱਚ ਹੋਣਗੇ। ਤੁਸੀਂ ਵੀਰੇ ਸਾਡੇ ਫਾਰਮ ਤੇ ਆਉਣਾ, ਤੁਹਾਡੇ ਬਾਹਰੋਂ ਰੇਟ ਪਤਾ ਕਰੇ ਹੋਣਗੇ। ਅਸੀਂ ਜ਼ਿਆਦੇ ਨਹੀਂ ਕਹਿੰਦੇ ਵੀਰੇ ਤੁਹਾਨੂੰ, ਕੱਲੇ ਕੱਲੇ ਨਗ ਦੇ ਵਿੱਚ 10,000 ਤੋਂ ਲੈ ਕੇ 15,000 ਦਾ ਵੀਰੇ ਅੰਤਰ ਲਾਜ਼ਮੀ ਮਿਲੂਗਾ। ਹਾਂਜੀ, ਤੋਰੋ ਵੀਰ ਜੀ। ਸਰਪੰਚ ਸਾਹਿਬ ਨੇੜੇ ਹੋ, ਜਲਦੀ ਤੋਰ ਦਿਆ ਕਰੋ, ਵੀਡੀਓ ਲੰਮੀ ਬਣ ਜਾਂਦੀ ਆ। ਇਹ ਵੀਰੇ ਜਰਸੀ ਵੈੜ ਆ ਗਈ, ਦੂਜਾ ਸੂਆ ਸੂੰਦੀ ਆ ਕਰਮ ਵਾਲੀ। ਥੋੜਾ ਜਿਹੜਾ ਇਹਦਾ ਸਾਈਜ਼ ਆ ਵੀਰੇ, ਇਹ ਜਾਣੀ ਬਾਹਲੇ ਵੱਡੇ ਸਾਈਜ਼ ਦੀ ਨਹੀਂ ਹੈਗੀ, ਮੀਡੀਅਮ ਆ। ਪਰ ਥੱਲਿਓਂ ਵੀਰੇ ਜਿਹੜੀ ਇਹਦੀ ਕੁਆਲਿਟੀ ਆ, ਜਿਹੜਾ ਲੇਵਾ ਗਾ ਵੀਰੇ ਇਹਦਾ ਖਬਰਦਾਰ ਲੱਗਿਆ, ਕਰਮ ਵਾਲੀ ਦੇਸੀ ਮਖਿਆਲ ਚੱਕੀ ਫਿਰਦੀ ਆ। ਇਹਦਾ ਵੀਰੇ ਪਲੂਣ ਦਾ ਜਿਹੜਾ ਰਿਕਾਰਡ ਆ ਦੁੱਧ ਦਾ, ਬਹੁਤ ਸੋਹਣਾ ਰਿਕਾਰਡ ਰਿਹਾਗਾ। ਬਾਕੀ ਤੁਸੀਂ ਜਦੋਂ ਕੋਲੇ ਆਵੋਗੇ ਵੀਰੇ, ਤੁਹਾਨੂੰ ਆਪੇ ਹੀ ਦੱਸੂਗੀ ਵੀ ਮੈਂ ਕਿੰਨਾ ਦੁੱਧ ਪਾਉਂਗੀ ਵੀਰੇ। ਇਹ ਵੱਡੀਆਂ ਵਹਿੜਾਂ ਵਾਲਾ ਵੀਰੇ ਲੇਵਾ ਲਈ ਫਿਰਦੀ ਆ, ਕੱਲਾ ਕੱਲਾ ਥਣ ਲੱਗਿਆ ਨਿਖਰਮਾ, ਤਕਰੀਬਨ 5-4 ਦਿਨ ਲਊ ਸੂਣ ਨੂੰ।
ਜਿਹੜੀ 2 ਨੰਬਰ ਤੇ ਆ ਗਈ ਵੀਰੇ, ਇਹ ਵੀ ਫਾਰਮ ਵਾਲੀ ਜਰਸੀ ਆ, ਤੋਰ ਦਿਓ ਜੀ ਮਾੜਾ ਜਿਹਾ। ਇਹਦਾ ਵੀਰੇ ਜਿਹੜਾ ਅੱਗੇ ਸੀਮਨ ਲੱਗਿਆਗਾ, ਉਹਦਾ ਆਪਾਂ ਨੂੰ ਬਾਇਓਡਾਟਾ ਵੀਰੇ ਲਿਖਤੀ ਰੂਪ ਦੇ ਵਿੱਚ ਮਿਲਿਆਗਾ, ਉਹ ਆਪਾਂ ਵੀਰੇ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ। ਉਦਾਂ ਕਹਿਣ ਵਾਲੀਆਂ ਗੱਲਾਂ ਨਹੀਂ। ਜਿਹਦਾ ਸਾਨੂੰ ਵੀਰੇ ਲਿਖਤੀ ਰੂਪ ਦੇ ਵਿੱਚ ਮੂਹਰੋਂ ਬਾਇਓਡਾਟਾ ਮਿਲਦਾ, ਕਿਹੜਾ ਸੀਮਨ ਲੱਗਿਆ ਵੀਰੇ, ਆਪਾਂ ਉਹਦਾ ਫਿਰ ਆਪਾਂ ਗੱਲ ਕਰਦੇ ਹੁੰਨੇ ਆ। ਤੇ ਇਹ ਸਾਰੇ ਲਾਟ ਦੇ ਵਿੱਚ ਵੀਰੇ ਤਕਰੀਬਨ 9 ਕੁ ਨਗ ਹੈਗੇ ਵੀਰੇ ਜਰਸੀ ਦੇ। ਕੱਲਾ ਕੱਲਾ ਕਰਕੇ ਵੀਰੇ ਆਪਾਂ ਨਗ ਵੇਚਾਂਗੇ। ਜਿਹੜਾ ਵੀਰ ਮਰਜੀ ਆ ਜੇ ਸਾਡੇ ਫਾਰਮ ਤੇ, ਜਿਹੜੇ ਵੀਰ ਦੇ ਵੀਰੇ ਆ ਕੇ ਨਗ ਫਿੱਟ ਆਉਂਦਾਗਾ, ਅਸੀਂ ਕਿਸੇ ਵੀਰ ਨੂੰ ਵੀਰੇ ਖਾਲੀ ਨਹੀਂ ਮੋੜੀਦਾ, ਚਾਹੇ ਸਾਨੂੰ ਵੀਰੇ ਪੈਸੇ ਸਾਵੇਂ ਕਿਉਂ ਨਾ ਕਰਨੇ ਪੈਣ। ਜਿਹੜਾ ਅੱਗੇ ਵੀਰੇ ਬੁਲਬੁਲ ਦਾ ਬੱਚਾ ਗਾ, ਇਹ ਫਾਰਮ ਦੇ ਵਿੱਚੋਂ ਆਇਆ ਵੀਰੇ, ਬਿਲਕੁਲ ਖੁੱਲਾ। ਥੋੜੀ ਜਿਹੀ ਇਹਦੀ ਅੱਤੜ ਕਰਦੀ ਆ, ਇਹਨੂੰ ਤੋਰ ਲਓ ਜੀ, ਇਹਨੂੰ ਤੋਰ ਲਓ ਵੀਰ ਜੀ। ਥੋੜੀ ਜਿਹੀ ਅੱਤੜ ਕਰਦੀ ਆ ਵੀਰੇ, ਇਹਨੇ ਹਜੇ ਖੀਰਾ ਬੱਚਾ ਗਾ, ਇੱਕ ਵਾਰ ਮੋੜ ਦਿਓ। ਖੀਰਾ ਬੱਚਾ ਵੀਰੇ, ਹਜੇ ਦੋਂਦ ਦੇ ਦੰਦ ਇਹਨੇ ਚੱਕੇ ਆ। ਤੇ ਇਹਦੇ ਕਰਮ ਵਾਲੀ ਦੇ ਵੀਰੇ 7 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਦੇਖੋ ਥੱਲਿਓਂ ਵੀਰੇ ਲੇਵੇ ਦੀ ਇੰਨੀ ਕੁ ਪੋਲੀ ਆ, ਮੋੜ ਦਿਓ। ਮੈਂ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਵੀਰੇ, ਥੱਲੇ ਲੇਵੇ ਥੱਲੇ ਮਾੜਾ ਮਾਰ ਦਿਓ ਵੀਰੇ। ਕੱਲਾ ਕੱਲਾ ਥਣ ਲੱਗਿਆ, ਹਜੇ ਇਹਦੀ ਸੂਣ ਦੀ ਕੋਈ ਬਾਈ ਧਾਈ ਨਹੀਂ ਵੀਰੇ। ਥੱਲਿਓਂ ਬਹੁਤ ਨਿਖਰੂ ਕਰਮ ਵਾਲੀ, ਥੱਲਿਓਂ ਬਾਹਲੀ ਪੋਲੀ ਆ ਵੀਰੇ, ਅੱਖਰ ਬਹੁਤ ਚੰਗੇ ਆ। ਜਿਹੜਾ ਵੀਰ ਲੈ ਗਿਆ ਵੀਰੇ, 1000 ਰੁਪਏ 20 ਤੋਂ ਪਲੱਸ ਜਾਊਗੀ। ਉਦੂੰ ਅੱਗੇ ਆ ਜਾਓ ਜੀ। ਜਿਹੜੀ ਆ ਵਹਿੜ ਵੀਰੇ ਜੀਹਤੋਂ ਲਈ ਆ ਵੀਰ ਤੋਂ, ਥੋੜਾ ਜਿਹਾ ਇੱਕ ਕੰਨ ਵੀਰੇ ਥੋੜਾ ਜਿਹਾ ਨਾ ਉੱਪਰੋਂ ਜਾਣੀ ਦੀ ਵੱਢਿਆ ਹੋਇਆਗਾ, ਆਪਾਂ ਦਿਖਾ ਦੇਣਾ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ। ਵਹਿੜ ਬਹੁਤ ਜ਼ਿਆਦਾ ਵੱਡੀ ਆ ਵੀਰੇ, ਅੱਖਰ ਬਹੁਤ ਚੰਗਾ ਦੇਖ ਸਕਦੇ ਹੋ। ਅੱਧਾ ਕੰਨ ਉਹ ਵੀਰ ਦੱਸਦੇ ਸੀ ਜਦੋਂ ਗਾਂ ਸੂਈ ਸੀ, ਕਹਿੰਦੇ ਵੀ ਸਾਡੇ ਬਾਹਰਲੇ ਘਰੇ ਵੀਰੇ ਇਹ ਬੱਚੇ ਨੇ ਜਨਮ ਲਿਆ ਸੀ, ਨਿੱਕੇ ਬੱਚੇ ਨੇ ਇਹਨੇ ਆਪਦੀ ਮਾਂ ਦੇ ਪੇਟੋਂ। ਉਦੋਂ ਕਹਿੰਦੇ ਵੀ ਕੁੱਤੇ ਕਾਤੇ ਵੀਰੇ ਇਹਦਾ ਕੰਨ ਖਾ ਗਏ ਹੈਗੇ ਨਿੱਕੇ ਬੱਚੇ ਦਾ। ਤੇ ਉਦਾਂ ਕੋਈ ਗੱਲਬਾਤ ਨਹੀਂ, ਉਹ ਸਾਡਾ ਦੱਸਣ ਦਾ ਵੀਰੇ ਫਰਜ਼ ਬਣਦਾ ਹੈਗਾ। ਤੇ ਤਕਰੀਬਨ ਵੀਰੇ ਸੂਣ ਨੂੰ ਇਹ ਵੀ ਇੱਕ ਹਫ਼ਤਾ ਲੈ ਜੂ, ਵੱਡੀ ਵਹਿੜ ਆ ਵੀਰੇ, ਦੁੱਧ ਇਹ ਵੀ ਕੋਈ 24-25 ਕਿਲੋ ਦੇ ਘਰਾਂ 'ਚ ਪਾਊਗੀ, ਛੋਟੀ ਵਹਿੜ ਨਹੀਂ ਹੈਗੀ ਵੀਰੇ। ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ। ਉਦੂੰ ਅੱਗੇ ਵੀਰੇ ਸਾਹੀਵਾਲ ਆ ਗਈ, ਥੋੜੀ ਜਿਹੀ ਨੇੜੋਂ ਹੀ ਮੋੜ ਦਿਆ ਕਰੋ। ਉਦੂੰ ਅੱਗੇ ਵੀਰੇ ਸਾਹੀਵਾਲ ਆ ਗਈ, ਪਿਓਰ ਸਾਹੀਵਾਲ, ਕੋਈ 10% ਆਪਾਂ ਜਰਸੀ ਦਾ ਕ੍ਰਾਸ ਮੰਨ ਸਕਦੇ ਆ। ਸਾਹੀਵਾਲ ਵੀ ਵੀਰੇ ਕਾਹਦੀ ਇੰਨੀ ਕੁ ਠੰਡੀ ਆ ਗਈ, ਅੱਖਰ ਬਿਲਕੁਲ ਚੰਗੇ। ਉਦਾਂ ਵੀਰੇ ਕ੍ਰਾਸ ਨੂੰ ਵਿੱਚ ਵੀਰ ਕਹਿੰਦੇ ਰੋਕ, ਚੱਲ ਬੰਨ ਦੇ ਮੜੀ ਤਾਂ ਹਾਂ। ਉਦਾਂ ਵੀਰੇ ਕ੍ਰਾਸ ਨੂੰ ਵੀਰ ਕਹਿੰਦੇ ਉਹ ਨਹੀਂ ਹੈਗੀ ਵੀਰੇ, ਇਹ ਅਸਲ ਨਗੀਨਾ ਹੈਗਾ, ਬਿਲਕੁਲ ਵੱਡੇ ਕੱਦ ਵੇਲ ਦੇ ਵਿੱਚ ਹੈਗੀ ਵੀਰੇ। ਕੱਲਾ ਕੱਲਾ ਦੇਖੋ ਥਣ ਪਿਆ ਵੀਰੇ, ਇੱਕ ਹਫ਼ਤਾ ਇਹ ਲੈ ਜੂ ਕਰਮ ਵਾਲੀ ਵੀਰੇ। ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ। ਇੱਕ ਤਰ੍ਹਾਂ ਦਾ ਨਗੀਨਾ ਹੈਗਾ ਵੀਰ ਜੀ। ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, 13 ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ, ਉੱਪਰ ਸੱਤ ਪਈ, ਥੱਲੇ ਗੱਦਾ ਲੱਗਿਆ ਹੋਊਗਾ ਵੀਰੇ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਉਹ ਤੇ ਪੇਮੈਂਟ ਚੱਕੀ ਜਾਂਦੇ, ਗੂਗਲ ਪੇ ਐਰਾ ਵਗੈਰਾ ਸਾਰਾ ਹੈਗਾ, ਕੱਲਾ ਵੀਰੇ ਚੈੱਕ ਨਹੀਂ ਲੈਂਦੇਗੇ। ਕਿਸੇ ਵੀਰ ਕੋਲੇ 5-7 ਹਜ਼ਾਰ ਪੇਮੈਂਟ ਘੱਟ ਵੱਧ ਆ, ਮੇਰੇ ਗੱਡੀ ਵਾਲੇ ਵੀਰ ਨੂੰ ਫੜਾਈ ਜਾਊ ਵੀਰੇ। ਤੁਹਾਨੂੰ ਸਾਡੇ ਫਾਰਮ ਤੇ ਆਉਣਾ ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਜਿਹਨੇ ਸਾਡੇ ਫਾਰਮ ਤੇ ਕੱਲ ਨੂੰ ਆਉਣਾ, ਆਪਦੇ ਅੱਜ ਹੱਥ ਨੇ ਪੱਠੇ ਪਾ ਲਓ ਵੀਰੇ। ਕੱਲ ਨੂੰ ਕਰਮ ਵਾਲੇ ਦੇ ਸਾਡੇ ਫਾਰਮ ਤੇ ਆਵੋਗੇ, ਰੱਸਾ ਤੁਹਾਡੇ ਹੱਥ 'ਚ ਹੋਊਗਾ ਵੀਰੇ। ਸਾਡੇ ਫਾਰਮ ਤੇ ਆ ਕੇ ਤੁਹਾਡਾ ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ ਵੀਰੇ। ਤੋਰੋ ਜੀ ਅੱਗੇ ਵੀਰੇ, ਚਿਫ ਦੇ ਆ ਗਈ।
HF ਦੀ ਬਰੀਡ ਆ ਗਈ, ਕੋਈ ਵਿੱਚ ਦਾ ਕ੍ਰਾਸ ਵੀ ਮੰਨ ਸਕਦੇ, ਜ਼ਿਆਦਾ ਗਰਮੀ ਵਾਲਾ ਨਹੀਂ ਹੈਗਾ ਵੀਰੇ ਬੱਚਾ ਇਹ। ਇਹ ਵੀਰੇ ਤਕਰੀਬਨ ਕਰਮ ਵਾਲੀ ਹੈਗੀ ਆ, ਦੋ ਦੰਦ ਦਾ, ਚੌਕ ਦੇ ਚੱਕ ਲਿਆ। ਤੇ ਲੇਵੇ ਦੀ ਵੀਰੇ ਬਨਾਵਟ ਦੇਖੋ ਥੋੜੀ ਜੀ। ਮੇਰੇ ਵੀਰ ਬਹਿੜਾ ਗਲਤ ਤੋਰਦੇ ਸਰਪੰਚ ਸਾਹਿਬ, ਤੇ ਐ ਨੂੰ ਤੋੜ ਦਿਆ ਕਰੋ, ਤੁਹਾਡੇ ਮਗਰ ਨੂੰ ਭੱਜਦੀਆਂ ਪਾਣੀ ਤੇ ਨੂੰ ਜੀ ਮੋੜ ਦਿਆ ਕਰੋ। ਚਲੋ ਤੂੰ ਅਗਲੀ ਤੇ ਮਾਰੋ ਕੈਮਰਾ ਵੀਰੇ। ਦੋ ਦੰਦ ਸੀਗਾ ਬੱਚਾ, ਚੌਕ ਦੇ ਚੱਕੇ ਆ ਨੇ, ਚੌਕ ਦੇ ਚੱਕੇ ਆ ਨੇ, ਤੇ ਬਹੁਤ ਚੰਗੀ ਬੱਸੀ ਆ ਇਹ ਵੀਰ ਜੀ। ਜਿਹੜੀ ਤੁਹਾਨੂੰ ਦੋ ਦੰਦ ਬੱਚਾ ਦੱਸਿਆ ਸੀਗਾ, ਚੌਕ ਦੇ ਚੱਕੇ, ਤਕਰੀਬਨ ਇੱਕ ਹਫਤਾ ਵੀਰੇ ਇਹ ਵੀ ਲਊਗੀ ਤੇ ਬੱਸੀ ਵੀਰੇ ਖਰੀ ਨਿਕਲੂ, 20 ਕਿਲੋ ਦੇ ਘਰਾਂ 'ਚ ਵੀਰੇ ਪਾ ਜੂਗੀ। ਉਦੋਂ ਅੱਗੇ ਤੋਰੋ ਵੀਰੇ। ਥੋੜਾ ਜਿਹਾ ਪੈਰ ਸੈਰ ਦਾ ਕ੍ਰਾਸ ਮੰਨ ਲਈਏ ਵੀਰੇ, ਜਰਸੀ ਦਾ ਕ੍ਰਾਸ ਵੀ ਆ, ਇਹ ਕ੍ਰਾਸ ਦੇ ਵਿੱਚ ਵੀਰੇ ਬੈੜ ਆ ਗਈ। ਥੋੜਾ ਨੇੜੋਂ ਹੀ ਮੋੜ ਦਿਆ ਕਰੋ ਵੀਰੇ। ਥਣ ਥੁਣ ਬਹੁਤ ਸੋਹਣਾ ਲੱਗਿਆ ਹੈਗਾ। ਜਿਹੜਾ ਵੀਰ ਨੇ ਲਿਜਾਣੀ ਆ ਵੀਰੇ, ਦੁੱਧ ਖੁੱਲਾ ਪਾ ਜੂਗੀ। ਦੇਖ ਸਕਦੇ ਹੋ ਵੀਰੇ, ਦੁੱਧ ਖੁੱਲਾ ਪਾ ਜੂ ਕਰਮ ਵਾਲੀ, ਅੰਤ ਨਹੀਂ ਕੋਈ ਕਰਮ ਵਾਲੀ ਦਾ। ਆ ਦੇਖ ਸਕਦੇ ਹੋ ਵੀਰੇ, ਬਹੁਤ ਚੰਗੀ ਆ ਵੀਰੇ। ਦੂਰ ਦੂਰ ਦਾ ਨਿਖੜਵਾ ਥਣ ਲੱਗਿਆ ਵੀਰੇ, ਇੱਕ ਤਰ੍ਹਾਂ ਦੀ ਫਰਿੱਜ ਆ। ਜਿਹੜੇ ਵੀਰਾਂ ਨੇ ਝੋਨਾ ਝਾਨਾ ਲਾਉਣਾ, ਚਾਹੇ ਦੋ ਪਾਰਟੀਆਂ ਤੁਹਾਡੇ ਕੋਲੇ ਆ ਜਾਣ ਵੀਰੇ, ਦੁੱਧ ਤੁਹਾਡਾ ਜਾਣੀ ਦੀ ਪਾਰਟੀਆਂ ਨੂੰ ਵੀ ਪੂਰਾ ਕਰਕੇ ਤੁਸੀਂ ਡੈਰੀ ਵੀ ਪਾ ਸਕਦੇ ਹੋ। ਦੁੱਧ ਵੀ ਵੀਰੇ ਦਾ ਗਾੜਾ ਹੋਊਗਾ। ਉਦੋਂ ਅੱਗੇ ਵੀਰੇ ਵੱਡੀਆਂ ਵਹਿੜਾਂ ਆ ਗਈਆਂ। ਇਹ ਵਹਿੜ ਆਪਣੇ ਕੋਲ ਪਿਛਲੇ ਲਾਟ ਦੀ ਵੀਰੇ ਬਾਕੀ ਰਹੀ ਵੀ ਆ। ਛੇ ਦੰਦ ਆ ਵੀਰ ਜੀ, ਤੇ ਹਜੇ ਵੀ ਤਕਰੀਬਨ ਇਹ ਕਰਮ ਵਾਲੀ ਵੀਰੇ 10 ਦਿਨ ਲੈ ਜੂ। ਬਈ ਵੀਰੇ ਮਸ਼ੀਨੀ ਚਵਾਈ ਤੇ ਲੱਗੀ ਹੋਈ ਆ, ਇਹ ਮਸ਼ੀਨੀ ਚਵਾਈ ਤੇ ਲੱਗੀ ਹੋਈ ਆ, ਵੱਡੇ ਕੱਦ ਦੇ ਵਿੱਚ ਆ, ਬਿਲਕੁਲ ਪਤਲੇ ਸਰੀਰ ਦੇ ਆ ਵੀਰੇ। ਜਿਹੜੀ ਇਹ ਹੁੰਦੀ ਆ ਨਾ, ਜਿਹੜੀ ਅੱਜ ਕੱਲ ਦੀ ਬਰੀਡ ਹੈਗੀ, ਨਵੇਂ ਸੀਮਨ ਆ ਗਏ, ਉਹ ਇਸ ਤਰ੍ਹਾਂ ਹੀ ਰਹਿੰਦੀ ਆ ਵੀਰ ਜੀ। ਦੇਖ ਸਕਦੇ ਹੋ ਕੱਲਾ ਕੱਲਾ ਥਣ ਆ ਵੀਰੇ, ਫਿਟਨੈਸ ਲੇਵਾ ਰੱਖੂਗੀ। ਇਹਦਾ ਪਲੂਣ ਦਾ ਬਹੁਤ ਸੋਹਣਾ ਰਿਕਾਰਡ ਸੀ। ਇੱਧਰ ਦੀ ਮਾਰ ਦਿਓ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ। ਆ ਦੇਖ ਸਕਦੇ ਹੋ ਵੀਰੇ, ਕੋਈ ਅੰਤ ਨਹੀਂ ਕਰਮ ਵਾਲੀ ਦਾ। ਲੇਵੇ ਤੇ ਬੈਂਚ ਦੇਖੋ, ਬਹੁਤ ਚੰਗੀਆਂ ਲੱਗੀਆਂ ਨੇ। ਤੇ ਉਦੋਂ ਅੱਗੇ ਤੋਰੋ ਵੀਰੇ। ਪਲੂਣ ਬੱਸੀ ਵੀਰੇ, ਚਾਰ ਦੰਦ। ਇਹ ਜੋੜਾ ਇੱਕੋ ਫਾਰਮ ਤੋਂ ਆਇਆ ਵੀਰੇ, ਇਹ ਸਰਪੰਚ ਸਾਹਿਬ ਦੇ ਫਾਰਮ ਤੋਂ ਆਇਆ, ਸਮਰਾਲਾ ਸਾਈਡ ਤੋਂ ਆਇਆਗਾ, ਸਰਪੰਚ ਸਾਹਿਬ ਦੇ ਫਾਰਮ ਤੋਂ ਆਪਣੇ ਮਿੱਤਰਾ। ਸਿਆਲ ਦੇ ਵਿੱਚ ਵੀਰੇ ਹਰ ਲਾਟ ਦੇ ਵਿੱਚ ਇੱਕ ਦੋ ਵਹਿੜਾਂ ਉਹਨਾਂ ਦੇ ਆਪਣੇ ਕੋਲੇ ਆਉਂਦੀਆਂ ਸੀ। ਇਹ ਵੀਰੇ ਮੈਂ ਬਾਹਲਾ ਨਹੀਂ ਕਹਿੰਦਾ, ਪਲੂਣ ਬੱਸੀ ਵੀਰੇ 25 ਤੋਂ ਪਾਰ ਵਾਲੀ ਆ, 27-28 ਕਿਲੋ ਨੂੰ ਹੱਥ ਮਾਰੂਗੀ ਵੀਰੇ, ਕਹਿਣ ਦੀ ਗੱਲ ਨਹੀਂ। ਤੁਸੀਂ ਮੇਰੇ ਫਾਰਮ ਤੇ ਆਵੋਗੇ ਵੀਰੇ, ਤੁਹਾਡੇ ਜਦੋਂ ਅੱਖਾਂ ਦੇ ਸਾਹਮਣੇ ਆਊ ਚੀਜ਼, ਤੁਹਾਨੂੰ ਉਦੋਂ ਪਤਾ ਲੱਗੂਗਾ। ਦੇਖੋ ਬਿਲਕੁਲ ਫਿਟਨੈਸ ਲੇਵੇ ਵਾਲੀ ਹੈਗੀ ਆ ਵੀਰੇ, ਲੇਵਾ ਲਾਲੀਆਂ ਮਾਰਦਾ ਤੇ ਠੰਡੀ ਸੀਲ ਦਾ ਵੀਰੇ ਅੰਤ ਕੋਈ ਨਹੀਂ। ਆ ਦੇਖ ਸਕਦੇ ਹੋ, ਲੂਈ ਲਾਈ ਬਹੁਤ ਸਾਫ਼ ਆ, ਬਹੁਤ ਚੰਗੀ ਵੀਰੇ ਬੱਚਾ ਹੈਗਾ, ਬਹੁਤ ਚੰਗਾ ਬੱਚਾ, ਚਾਰ ਦੰਦ ਹੈਗਾ ਵੀਰੇ ਇਹ। ਲਿਆਓ ਜੀ, ਉਦੋਂ ਅੱਗੇ ਤੋਰੋ ਜੀ। ਇਹ ਵੀਰੇ ਛੇ ਦੰਦ ਆ ਜੀ, ਛੇ ਦੰਦ ਆ ਵੀਰੇ, ਕਰਮਾਂ ਵਾਲੀ, ਦੂਜਾ ਸੂਆ ਗਈ ਵੀਰੇ। ਇਹਦਾ ਵੀਰ ਜੀ ਜਾਣੀ ਦੀ ਥੋੜਾ ਜਿਹਾ ਇਦੋਂ ਪਹਿਲੋਂ ਸੂਈ ਸੀਗੀ ਇਹ, ਜਦੋਂ ਮੇਰੇ ਵੀਰ ਕੋਲੇ ਪਰ ਸੂਈ ਆ ਗਈ। ਇਹਦਾ ਵੀਰ ਦੱਸਦਾ ਵੀ 32 ਕਿਲੋ ਦਾ ਵੀਰੇ ਰਿਕਾਰਡ ਰਿਹਾਗਾ। ਪਰ ਵੀਰੇ ਜਿਹੜੇ ਹਿਸਾਬ ਨਾਲ ਇਹਦੀਆਂ ਕਰਮ ਵਾਲੀਆਂ ਬਰੀਕੀਆਂ ਵੀਰੇ ਵਹਿੜ ਦੀਆਂ, ਬਾਕੀ ਵੀਰ ਜੀ ਇਹਦਾ 32 ਕਿਲੋ ਦਾ ਰਿਕਾਰਡ ਰਿਹਾ ਹੋਊਗਾ। ਹੁਣ ਵਾਲੀ ਗਰਮੀ ਦੇ ਵਿੱਚ ਵੀ ਵੀਰੇ ਜਿਹੜੇ ਹਿਸਾਬ ਨਾਲ ਹੁਣ ਵੀਰ ਜਿਹੜਾ ਇਹੋ ਜਿਹੀ ਵਹਿੜ ਲਊਗਾ, ਦੇਖੋ ਸਿਹਤ ਸੰਭਾਲ ਵਾਲਾ ਹੀ ਲਊਗਾ ਵੀਰੇ। ਮੇਰੇ ਹਿਸਾਬ ਨਾਲ ਵੀਰੇ ਹੁਣ ਇੰਨੀ ਗਰਮੀ ਦੇ ਵਿੱਚ ਵੀ ਇਹ ਵੀਰੇ 30 ਤੋਂ ਥੱਲੇ ਨਹੀਂ ਰਹਿੰਦੀ, ਪਾਰ ਹੋਊਗੀ, ਕਿਉਂਕਿ ਵੀਰੇ ਲੇਵੇ ਲੂਵੇ ਦੀ ਬਣਾਵਟ ਦੇਖੋ, ਇਹਦੇ ਅੱਖਰ ਬਹੁਤ ਚੰਗੇ ਆ, ਬਿਲਕੁਲ ਬਰੀਕੀ ਹੈਗੀ ਆ ਵੀਰੇ ਕਰਮ ਵਾਲੀ ਦੇ ਵਿੱਚ, ਠੰਡੀ ਸੀਲ ਹੈਗੀ ਆ ਜੀ। ਆ ਦੇਖ ਸਕਦੇ ਹੋ, ਕੱਢ ਦਿਓ ਵੀਰੇ, ਕਾਲੀ ਵੀ ਕੱਢ ਦਿਓ।
ਇਹ ਕਾਲੀ ਹੋ ਸਕਦੀ ਆ ਵੀਰੇ, ਅੱਜ ਰਾਤ ਨੂੰ ਬੱਚਾ ਧਰ ਜੇ ਕਰਮ ਵਾਲੀ ਹੋ ਸਕਦੀ ਆ। ਇਹ ਵੀ ਖੁੱਲੀ ਆਈ ਆ ਫਾਰਮ ਚੋਂ। ਇਹਨੂੰ ਸਰਪੰਚ ਸਾਹਿਬ ਤੁਸੀਂ ਫੜ ਲਓ, ਥੋੜੀ ਜਾਨ ਵਾਲੀ ਵੈੜ ਆ ਵੀਰੇ ਤੇ ਚੰਗੀ ਸਮੀ ਭਲੀ ਆਈ ਆ। ਮੇਰੇ ਵੀਰ ਨੂੰ ਜਾਨੀ ਨਾਮ ਦੇਣਾ ਬਣਦਾ ਜਿਹੜੇ ਵੀਰ ਤੋਂ ਲਈ ਆ। ਬੜੀ ਸਮਾਈ ਸੀ ਵੀਰੇ ਕਰਮ ਵਾਲੀ, ਜੋ ਖਰੀਦਣ ਗਏ ਵੀਰੇ ਮਨ ਖੁਸ਼ ਹੋ ਗਿਆ। ਜਿਹੜੇ ਵੀਰ ਤੋਂ ਲਈ ਆ ਇੰਨੀ ਸਮਾਈ ਸੀ, ਗੱਲਾਂ ਹੀ ਛੱਡ ਦਿਓ। ਤੇ ਵੀਰੇ ਇਹ ਵੀ ਸਾਡੇ ਫਾਰਮ ਤੇ ਸੂਪੀ ਤਾਂ 27 28 ਕਿਲੋ ਤੋਂ ਦੁੱਧ ਵੀਰੇ ਬਾਹਰ ਚਵਾ ਦਿਆਂਗੇ ਇਹਦਾ। ਲਾ ਦਿਓ ਵੀਰੇ। ਵੱਡੇ ਕੱਦ ਲਈ ਵੀਰੇ ਆਪਾਂ ਕਹਿ ਦੇਣਾ ਵੀ ਕੱਲੀ ਬੈਠ ਜਾਂਦੀ ਆ ਬਲੈਰੋ ਚ ਵੀਰੇ, ਇਹੋ ਜਿਹੀਆਂ ਜਾਂਦੀਆਂ ਨੇ। ਇਹ ਗਰਮੀ ਵਾਲੇ ਤੋਹਫੇ ਆ ਗਏ ਜੀ, ਇਹ ਗਰਮੀ ਵਾਲੇ ਤੋਹਫੇ ਆ ਗਏ। ਦੇਖ ਸਕਦੇ ਹੋ ਵੀਰੇ ਕੱਲਾ ਕੱਲਾ ਥਣ, ਇਹ ਨਹੀਂ ਹੈ ਕਿ ਵੀ ਗਰਮ ਹੋ ਗਿਆ। ਦੇਖੋ ਆ ਨੇੜ ਤੋਂ ਲਿਆਓ ਜੀ, ਆ ਦੇਖ ਸਕਦੇ ਹੋ ਕੱਲੀ ਕੱਲੀ ਲੇਵੇ ਤੇ ਨਾੜ ਇੱਧਰ ਦਿਖਾ ਦਿਓ ਜੀ। ਆ ਦੇਖ ਸਕਦੇ ਹੋ ਕੱਲੀ ਕੱਲੀ ਨਾੜ ਵੀਰੇ ਲੇਵੇ ਤੇ ਦੀਂਦੀ ਆ। ਦੇਖੋ ਇਹ ਚੀਜ਼ਾਂ ਨੇ ਦੁੱਧ ਦੇਣਾ ਹੁੰਦਾ, ਲੇਵੇ ਦਾ ਕਿੰਨਾ ਕੁ ਇਹਨੂੰ ਵਧਮਾ ਹੈਗਾ ਵੀਰੇ। ਬਾਕੀ ਵੀਰ ਜੀ ਟੋਟਲ 28 ਕੁ ਨਗ ਹੋਣਗੇ ਆਪਣੇ, ਦੋ ਤਿੰਨ ਨਗ ਹੋਰ ਬਾਕੀ ਆਉਣ ਵਾਲੇ ਹੈਗੇ ਆਗੇ। ਆਜੋ ਤੁਹਾਡੇ ਵੀਰੇ ਅੰਦਰ ਦਰਸ਼ਨ ਪਵਾਈਏ। ਜਿਹੜੀ ਵੀਰੇ ਅੱਗੇ ਆ ਗਈ ਬੱਸੀ, ਇਹ ਚਾਰ ਦੰਦ ਆ ਵੀਰੇ, ਜਰਸੀ ਆ, 10% ਸਾਹੀਵਾਲ ਦਾ ਕ੍ਰਾਸ ਆ। ਤੇ ਜਿਹੜਾ ਵੀਰੇ ਬੱਚਾ ਜਾਨੀ ਵੀਰ ਦਾ ਸੀਮਨ ਦੂਜਾ ਲੱਗਿਆ, ਚਲੋ ਬੱਸੀ ਦਿੱਤੀ ਐ ਨੇ ਥੋੜਾ ਜਾਨੀ ਦੀ ਮੇਰੇ ਹਿਸਾਬ ਨਾਲ ਗੱਡੀ 'ਚ ਪਾਉਣਾ ਦੋ ਤਿੰਨ ਦਿਨ ਪਹਿਲਾਂ ਸੂਪੀ ਵੀਰੇ। ਤੇ ਜੇਰ ਹਜੇ ਇਹਦੀ ਪੈਣੀ ਬਾਕੀ ਆ ਵੀਰ ਜੀ। ਤੇ 2-2.5 ਕਿਲੋ ਆਪਾਂ ਬੌਲੀ ਚੋਈ ਆ, ਬੱਚੇ ਨੂੰ ਚੰਗਾਇਆ। ਚੋਣ ਬੜਾ ਸੋਹਣਾ ਲੱਗਿਆ ਵੀਰੇ, ਸੁਚੱਜਾ ਚੋਣ ਬਹੁਤ ਸੋਹਣਾ ਲੱਗਿਆ ਵੀਰੇ। ਤੇ ਥਣ ਵੀ ਕੱਲਾ ਕੱਲਾ ਦੇਖੋ ਗੈਪ ਤੇ ਲੱਗਿਆਗਾ, ਕਿਉਂਕਿ ਗਰਮੀ ਵਾਲੇ ਤੋਹਫੇ ਹੈਗੇ ਆ ਵੀਰ ਜੀ। ਥਣ ਦੇਖੋ, ਸਭ ਤੋਂ ਵੱਡਾ ਵੀਰੇ ਮੁੱਲ ਹੁੰਦਾ ਥਣ ਦਾ, ਵੈੜ ਦਾ ਥਣ ਦਾ ਮੁੱਲ ਹੁੰਦਾਗਾ। ਉਦੋਂ ਅੱਗੇ ਆ ਜਾਓ ਵੀਰ ਜੀ, ਉਦੋਂ ਅੱਗੇ ਆ ਜਾਓ। ਇਹ ਵੀ ਵੀਰੇ ਜਰਸੀ ਦੇ ਵਿੱਚ ਥੋੜਾ ਜਿਹਾ ਕ੍ਰਾਸ ਮੰਨ ਲਓ। ਸੂਆ ਵੀਰੇ ਦੂਜਾ ਸੂੰਦੀ ਆ, ਚਾਹੇ ਕੱਦ ਦਾ ਮੀਡੀਅਮ ਮੰਨ ਲਿਓ, ਪਰ ਵੀਰੇ ਇਹ ਵੀ 20 ਦੇ ਲਵੇ ਜਾਣ ਵਾਲਾ ਬੱਚਾ ਹੈਗਾਗਾ, 20 ਦੇ ਲਵੇ ਜਾਣ ਵਾਲਾ ਬੱਚਾ ਹੈਗਾ ਵੀਰੇ, ਕਿਉਂਕਿ ਇਹਦੀ ਬਣਾਵਟ ਦੱਸਦੀ ਆ ਵੀਰੇ, ਅੱਖਰ ਦੱਸਦੇ ਆ। ਜਿਵੇਂ ਜਿਵੇਂ ਸੁਨਿਆਰਾ ਮੇਰਾ ਵੀਰ, ਸੁਨਿਆਰਾ ਭਾਈ ਜਦ ਸਿਉਣੇ ਦਾ ਉਹਨੂੰ ਪਤਾ ਹੁੰਦਾਗਾ, ਕੋਈ ਵੀ ਵੀਰੇ ਕਿੱਤਾ ਕਰਦਾ ਉਹਨੂੰ ਆਪਦਾ ਡਾਕਟਰ ਨੂੰ ਵੀਰੇ ਡਾਕਟਰ ਨਬਜ਼ ਦੇਖ ਕੇ ਦੱਸ ਦਿੰਦਾਗਾ। ਉਹ ਚੀਜ਼ਾਂ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਆਪਾਂ ਵੀ ਇਹਨਾਂ ਦੇ ਡਾਕਟਰ ਹੈਗੇ ਆ। ਜਿਉਂ ਜਿਉਂ ਆਪਾਂ ਕਿਸੇ ਕਿੱਤੇ ਦੇ ਵਿੱਚ ਵੀਰੇ ਲੰਮਾ ਸਮਾਂ ਵਿਚਰਾਂਗੇ, ਉਹ ਚੀਜ਼ ਬਾਰੇ ਤੁਹਾਨੂੰ ਵੀਰ ਜੀ ਨੌਲੇਜ ਆਪਦੇ ਆਪ ਆਉਂਦੀ ਜਾਊਗੀ। ਆਹ ਜਿਹੜੀ ਬੱਸੀ ਆ ਵੀਰੇ ਦੇਖੋ ਮੇਰੀ ਪਿਛਲੇ ਲਾਟ ਦੀ ਬਾਕੀ ਆ, ਕੱਚੀ ਸੀ ਕਰਮ ਵਾਲੀ। ਤੇ ਥੱਲੇ ਦੇਖੋ ਵੀਰੇ, ਜਿੰਨੀ ਨਿੱਕੀ ਓਨੀ ਤਿੱਖੀ ਇਹਦੀ ਬਰੀਡ ਆ। ਇਹ ਵੀਰੇ ਥੱਲੇ ਦੇਖੋ ਦੇਸੀ ਮਖਿਆਲ ਲਾਉਂਦੀ ਜਾਂਦੀ ਆ, ਥੱਲੇ ਬਿਲਕੁਲ ਦੇਸੀ ਮਖਿਆਲ ਆ। ਪਿੱਛੇ ਤਾਂ ਦੇ ਬਚੀਆਂ ਹੈਗੀਆਂ ਨੇ ਤੇ ਅੱਗੇ ਵੀਰੇ ਚਾਰੇ ਥਣ ਕੱਲਾ ਕੱਲਾ ਨਿਖਰਵਾ। ਤੇ ਹਜੇ ਵੀ ਵੀਰੇ ਇਹਦੀ 5-4 ਦਿਨ ਦੀ ਸੂਣ ਦੀ ਕੋਈ ਬਾਈ ਢਾਈ ਨਹੀਂ ਹੈਗੀ, ਕਿਉਂਕਿ ਵੀਰੇ ਜਿਹੜੀ ਬਰੀਡ ਆ ਤੇ ਅਣਬਰੀਡ ਉਹਦਾ ਬਹੁਤ ਵੱਟਾ ਹੈਗਾ ਵੀਰ ਜੀ ਦੁੱਧ ਦੇਣ ਦਾ। ਉਦੋਂ ਅੱਗੇ ਆ ਜਾਓ ਵੀਰ ਜੀ।
ਉਦੋਂ ਅੱਗੇ ਤਾਜੀ ਸੂਈ ਵੀਰੇ, 17 ਕਿਲੋ ਬੌਲੀ ਮੰਨ ਲਓ, 3 ਦਿਨ ਦੀ ਸੂਈ ਆ, ਮਗਰ ਬੱਸੀ ਆ ਕਾਲੀ ਡੱਬੀ। ਡੱਬਾਪਣ ਥੋੜਾ ਗਾ, ਕਾਲਾਪਣ ਜ਼ਿਆਦਾ ਆ। ਬਹੁਤ ਸੋਹਣੀ ਬੱਸੀ ਆ, ਜੇਰ ਜੂਰ ਦੀ ਓਕੇ ਆ, ਠੰਡੀ ਸੀਲ ਆ, ਚੋਣ ਬੜਾ ਵਧੀਆ ਵੀਰ ਜੀ। ਉਦੋਂ ਅੱਗੇ ਆ ਜਾਓ ਵੀਰੇ, ਇਹਦੇ 'ਚ ਡੱਬੀ ਬੱਸੀ ਆ ਜ਼ਿਆਦੇ, ਬੱਸੀ ਆ ਇਹਦੇ ਵਿੱਚ ਵੀ, ਚੋਣ ਬੜਾ ਸੋਹਣਾ ਵੀਰੇ। ਇਹਦੇ ਥੱਲੇ ਵੀ ਕੋਈ 17 ਕਿਲੋ ਬੌਲੀ ਮੰਨ ਲਓ ਵੀਰੇ। ਦੁੱਧ ਜਾਣੀ ਦੀ ਇਹ 20 20 ਤੋਂ ਪਾਰ ਦੇਣਗੀਆਂ ਵੀਰ ਜੀ, 20 20 ਤੋਂ ਪਾਰ ਦੇਣਗੀਆਂ ਬੈਠਾ। ਆਹ ਤਾਂ ਬਿਲਕੁਲ ਦੂਜਾ ਸੂਆ ਹੈਗੀ ਆ, ਛੇ ਦੰਦ ਦਾ, ਪਰ ਵੀਰੇ ਹੈ ਆ ਵੀ ਦੂਜਾ, ਚਾਹੇ ਤੀਜਾ ਮੰਨ ਲਓ, ਤਾਂ ਵੀ ਕੋਈ ਬੁੜੀ ਨਹੀਂ ਹੁੰਦੀ। ਜਿਹੜੀ ਆਹ ਵੈੜ ਆ ਵੀਰੇ, ਬਲੈਕ ਦੇ ਵਿੱਚ ਆ ਗਈ ਇਹ। ਪਿਛਲੀ ਵਾਰ ਮੇਰੀ ਉਹਦੇ ਇਹ ਤਾਜੀ ਸੂਈ ਸੀਗੀ, ਪਿਛਲੇ ਲਾਟ 'ਚ ਆਪਾਂ ਵੇਚੀ ਨਹੀਂ। ਇਹਦੀ ਲੇਵੇ ਦੀ ਬਣਾਵਟ ਦੇਖ ਲਓ ਵੀਰੇ, ਮਿਲਕ ਵੇਨ ਦੇਖ ਲਓ। ਦੁੱਧ ਬਹੁਤ ਸਰਪੰਚ ਸਾਹਿਬ ਉਹਦੇ ਜਿੰਨਾ ਹੋਊਗਾ ਨਾ, 17 ਕਿਲੋ ਦੁੱਧ ਵੀਰੇ ਇਹਦੇ ਥੱਲੇ ਵੀ ਰੈਡੀ ਹੈਗਾ। ਇਹਨੇ ਬੱਚੇ ਨੂੰ ਜਨਮ ਦਿੱਤਾ। ਦੁੱਧ ਵੀਰੇ ਵੀ 20 ਦੇ ਘਰਾਂ 'ਚ ਦੇ ਜੂ ਕਰਮ ਵਾਲੀ। ਦੇਖ ਸਕਦੇ ਹੋ, ਠੰਡੀ ਸੀਲ ਦਾ ਅੰਤ ਕੋਈ ਨਹੀਂਗਾ, ਬਹੁਤ ਚੰਗੀ ਠੰਡੀ ਸੀਲ ਆ ਵੀਰੇ। ਕਿਉਂਕਿ ਵੀਰੇ ਸਾਡਾ ਜਿਹੜਾ ਖਰੀਦਣ ਦਾ ਸਿਸਟਮ ਹੁੰਦਾ ਹੈਗਾ, ਸਾਰੇ ਵੀਰ ਸਾਡੇ ਨਾਲੋਂ ਜ਼ਿਆਦਾ ਕਾਰੀਗਰ ਆ ਵੀਰੇ, ਪਰ ਅਸੀਂ ਆਪ ਦੀ ਜਿੰਨੀ ਕੁ ਸਾਨੂੰ ਸਮਝ ਦਿੱਤੀ ਆ ਪ੍ਰਮਾਤਮਾ ਦੀ ਕਿਰਪਾ ਸਦਕਾ, ਅਸੀਂ ਵੀਰੇ ਬਹੁਤ ਨਿਖਰਮੀ ਇਹ ਕਰਮ ਵਾਲੀ ਖਰੀਦਣੀ ਹੁੰਦੀ ਆ ਗਊ ਮਾਤਾ, ਵੀ ਜਿਹੜੇ ਵੀਰ ਨੂੰ ਦਈਏ ਵੀਰੇ ਇੱਕ ਤੋਂ 21 ਕਰੇ। ਇੱਕ ਤੋਂ ਵੀਰ ਜੀ 21 ਉਹ ਕਰੂਗੀ ਜਿਹੜੀ ਆਪਣੀ ਕੁਆਲਿਟੀ ਖਰੀਦੀ ਹੋਊਗੀ। ਵੀਰੇ ਆਪਾਂ ਪੈਸੇ 24 ਕੈਰਟ ਤੇ ਲੈ ਕੇ ਆਪਾਂ ਜੇ 18 ਕੈਰਟ ਦਈਏ, ਉਹ ਲੰਮਾ ਸਮਾਂ ਨਹੀਂ ਚੱਲਦਾ। ਜਦੋਂ ਆਪਾਂ ਵੀਰ ਨੂੰ ਡਿਮਾਂਡ ਕਰਦੇ ਆ, ਵੀਰ ਜੀ ਅਸੀਂ ਨੈਨੋ ਗੱਡੀ ਨਹੀਂ ਵੇਚਦੇ, ਅਸੀਂ ਮਰਸਡੀ ਵੇਚਦੇ ਆ। ਜਦੋਂ ਆਪਾਂ ਵੀਰੇ ਮਰਸਡੀ ਵੇਚਾਂਗੇ ਤੇ ਚੀਜ਼ ਵੀ ਆਪਾਂ ਕੁਆਲਿਟੀ ਵਾਲੀ ਦੇਵਾਂਗੇ ਤਾਂ ਗਾਹਕ ਵੀਰੇ ਪੱਕਾ ਬਿਲਕੁਲ ਬਣੂਗਾ। ਪੈਸੇ ਆਪਾਂ 24 ਕੈਰਟ ਦੇ ਲੈ ਕੇ ਤੇ 18 ਕੈਰਟ ਵੇਚੀਏ ਵੀਰੇ, ਫੇਰ ਨਹੀਂ ਗਾਹਕ ਬਣਦਾ। ਉਤੋਂ ਅੱਗੇ ਆ ਦੇਖ ਸਕਦੇ ਹੋ ਵੀਰੇ ਨਗੀਨਾ, ਗਰਮੀਆਂ ਦਾ ਤੋਹਫਾ। ਸੂਆ ਤਾਂ ਵੀਰੇ ਮੇਰੇ ਹਿਸਾਬ ਨਾਲ ਤੀਜਾ ਹੋਊਗੀ, ਪਰ ਆਪਾਂ ਇਹ ਆਫਰ ਲਾਤਾ, ਇੱਕ ਲਾਟ ਦਾ ਆਫਰ ਲਾਉਣੇ ਸਿਰਫ 52,000 ਰੁਪਈਆ ਵੀਰੇ। ਜਿਹੜਾ ਵੀਰ ਮਰਜ਼ੀ ਲੈ ਜੇ, 52,000 ਦੀ ਦੇ ਦਿਆਂਗੇ ਵੀਰ ਜੀ। ਇਹ ਆਫਰ ਆ ਸਾਰੇ ਲਾਟ ਦਾ। ਉਦੋਂ ਅੱਗੇ ਆ ਜਾਓ ਵੀਰੇ, ਪਲੂਣ ਬੱਚੀ ਇੱਕ ਹਫ਼ਤੇ ਦੀ ਕੱਚੀ ਆ, ਚਾਰ ਦੰਦ ਆ, ਚਾਰ ਦੰਦ ਆ, ਠੰਡੀ ਸੀਲ ਬੜੀ ਆ ਵੀਰ ਜੀ, ਠੰਡੀ ਸੀਲ ਬੜੀ ਆ। ਆਪਾਂ ਵੀਰੇ ਜਿਹੜਾ ਜ਼ਿਆਦੇ ਨਾ ਲੱਤ ਛੜੱਪੇ ਵਾਲੀ ਗਾਂ ਬਹੁਤ ਘੱਟ ਲੈਨੇ ਆ। ਅੱਖਰ ਵਾਲੀ ਵੀਰੇ ਵਹਿੜ ਲਈ ਤੇ ਕਰਮ ਵਾਲੀ ਆ ਵੱਡੀ ਆ ਗਈ ਵੀਰੇ, ਇਹ ਵੀ ਇੱਕ ਹਫ਼ਤੇ ਦੀ ਕੱਚੀ ਆ। ਦੋ ਵਹਿੜਾਂ ਮਗਰ ਤਾਜ਼ੀਆਂ ਸੂਈਆਂ ਨੇ, ਤਕਰੀਬਨ ਦੋ ਤਿੰਨ ਨਗ ਵੀਰੇ ਆਪਣੇ ਬਾਕੀ ਆਉਣ ਵਾਲੇ ਹੈਗੇ ਆ। ਤੇ ਆਪਣਾ YouTube channel ਨੂੰ ਵੀ ਵੀਰ ਜੀ ਸਬਸਕ੍ਰਾਈਬ ਕਰ ਲਓ, ਉਹ ਵੀ Chhiniwal Kalan Dairy Farm ਦੇ ਨਾਂ ਤੇ ਲੱਗਿਆ। ਘੰਟੀ ਦਾ ਬਟਨ ਵੀ ਦਬਾ ਦਿਓ ਵੀਰੇ, ਜਿਹੜਾ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਫੇਸਬੁੱਕ ਪੇਜ ਵੀ ਆ, ਇੰਸਟਾਗ੍ਰਾਮ ਪੇਜ ਵੀ ਆ ਵੀਰੇ, ਉਹ ਵੀ Chhiniwal Kalan Dairy Farm ਦੇ ਨਾਂ ਤੇ ਬਣੇ ਹੈਗੇ। ਉਹਨਾਂ ਦੋਨਾਂ ਨੂੰ ਫੋਲੋ ਕਰੋ ਵੀਰੇ। ਟਰਾਂਸਪੋਰਟ ਦੀ ਸੁਵਿਧਾ ਮਿਲ ਜੂਗੀ, ਆਨਲਾਈਨ ਪੇਮੈਂਟ ਦੀ ਸੁਵਿਧਾ ਮਿਲ ਜੂਗੀ। ਕੱਲ ਨੂੰ 29 ਤਰੀਕ ਨੂੰ ਵੀਰੇ ਬੇਚਿੰਤ ਹੋ ਕੇ ਆ ਸਕਦੇ ਹੋਗੇ। ਉਦੋਂ ਬਾਅਦ ਚ ਆਉਣਾ ਵੀਰੇ ਸਾਨੂੰ ਫੋਨ ਕਰਕੇ ਆਉਣਾ।
ਕਿਉਂਕਿ ਜਦੋਂ ਵੀਰੇ ਕਰਮ ਵਾਲੀਆਂ ਵਿਕ ਗਈਆਂ, ਭਾਅ ਵਾਲੀ ਚੀਜ਼ ਆ ਵੀਰੇ, ਉਹ ਚੀਜ਼ ਨੇ ਵਿਕਣਾ ਹੀ ਵਿਕਣਾ। ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਪਾਥੀਆਂ ਵਿਕਦੀਆਂ, ਬੇਭਾਅ ਸਿਉਣਾ ਨਹੀਂ ਵਿਕਦਾਗਾ। ਤੇ ਐਂਡ ਤੇ ਇੱਕ ਚੀਜ਼ ਮੈਂ ਲਾਜ਼ਮੀ ਕਹਿਣਾ ਵੀਰੇ, ਕਿਤੋਂ ਵੀ ਇਹ ਨਾ ਖਰੀਦਣਾ, ਕਿਉਂਕਿ ਸਾਹ ਵਾਲੀ ਚੀਜ਼ ਆ। ਚਾਹੇ ਤੁਸੀਂ ਵੀਰੇ ਮੇਰੇ ਕੋਲੋਂ ਖਰੀਦਣਾ, ਮੈਂ ਆਪਦੇ ਆਪ ਨੂੰ ਦੁੱਧ ਧੋਤਾ ਕਹੀ ਜਾਵਾਂ, ਅਸੀਂ ਵੀ ਵਪਾਰ ਕਰਦੇ ਆਂ, ਗਾਂਹ ਤੋਂ ਲੈ ਕੇ ਆਉਣੇ ਆ। ਚਾਹੇ ਕਿੱਡੀ ਕੁ ਵੀ ਬੰਦੇ ਦੀ ਸੋਚ ਵੱਡੀ ਹੋਵੇ, ਪਰ ਵੀਰੇ ਜਿਹੜੀ ਇਹ ਗਊ ਮਾਤਾ, ਪਿਓ ਪੁੱਤ ਨੂੰ ਵੀ ਝੂਠੇ ਕਰਨ ਵਾਲਾ ਸੌਦਾ ਹੁੰਦਾ, ਕਿਉਂਕਿ ਸਾਹ ਵਾਲੀ ਚੀਜ਼ ਆ। ਕਿਤੋਂ ਵੀ ਲੈਣੀ ਆ, 100 ਦਾ ਨੋਟ ਬਹੁਤ ਔਖਾ ਬਣਦਾ ਵੀਰੇ। ਆਪਦੀ ਦੇਖ ਕੇ ਨਿਰਖ ਪਰਖ ਨਾਲ ਖਰੀਦੋ, ਫਿਰ ਬਾਅਦ ਚ ਉਹਦਾ ਲਾਂਭਾ ਕੋਈ ਨਹੀਂ ਹੁੰਦਾਗਾ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆ। ਹਾਂਜੀ ਵੀਰ ਜੀ, ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ, ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।